ਅਸੀਂ ਇਸ ਸਮੇਂ ਮੌਜੂਦ ਹਾਂ ਸੁਖਚੈਨ ਪਿੰਡ ਦੀ ਗਊਸ਼ਾਲਾ ਦੇ ਵਿੱਚ, ਤੇ ਤੁਸੀਂ ਮੇਰੇ ਆਸੇ-ਪਾਸੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹਿਰਨ ਜਿਹੜੇ ਹੈਗੇ, ਨੀਲ ਗਾਏ ਹੈ, ਚਿੰਕਾਰਾ ਜਿਹੜੇ ਹੈਗੇ, ਇੱਥੇ ਜਿਹੜੇ ਆਮ ਜਿਹੜੇ ਦੇਖੇ ਜਾ ਸਕਦੇ ਆ। ਇਹ ਦੇਖਣ ਲਈ ਲੋਕਾਂ ਨੂੰ ਪੈਸੇ ਖਰਚ ਕਰਨੇ ਪੈਂਦੇ।
ਕੋਲ ਗਾਇਆਂ ਵੀ ਹੈ ਸਾਢੇ ਪੰਜ ਸੌ ਦੇ ਕਰੀਬ ਗਊਸ਼ਾਲਾ 'ਚ। ਸਾਰੀ ਬੇਸਹਾਰਾ, ਕੋਈ ਦੁੱਧ ਵਾਲੀ ਨਹੀਂ ਹੈ। ਸਭ ਸੇਵਾ ਕਰਕੇ ਲੋਕ ਆਉਂਦੇ ਪਿੰਡ ਤੋਂ, ਬੱਚੇ ਵੀ ਆਉਂਦੇ ਸਵੇਰੇ ਤੇ ਬਾਕੀ ਲੋਕ ਆਉਂਦੇ ਆਪਣੇ ਆਪ ਸੇਵਾ ਕਰਕੇ, ਬਨੇ ਬਗੈਰ ਕਿਸੇ ਮਤਲਬ ਦੇ ਜਾਂ ਤੁਸੀਂ ਕਹਿ ਸਕਦੇ ਹੋ ਕਿਸੇ ਰੀਜ਼ਨ ਦੇ, ਉਹ ਆ ਕੇ ਸੇਵਾ ਕਰਕੇ ਜਾਂਦੇ। ਨਾਰਮਲ ਠੀਕ ਹੋ ਜਾਂਦੇ ਉਹਨਾਂ ਨੂੰ ਤਾਂ ਅਸੀਂ ਵਾਪਸ ਖੇਤਾਂ 'ਚ ਛੱਡ ਦਿੰਦੇ ਹਾਂ। ਜਿਹੜੇ ਥੋੜੇ ਘਾਇਲ ਜਾਂ ਕਮਜ਼ੋਰ ਹੈ, ਉਹ ਇੱਥੇ ਹੀ ਰਹਿ ਜਾਂਦੇ ਸਾਡੇ ਕੋਲ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਇਹ ਅਸੀਂ ਬਾਹਰ ਨਹੀਂ ਛੱਡ ਸਕਦੇ ਕਿਉਂਕਿ ਇਹ ਇਨਸਾਨਾਂ ਕੋਲ ਰਹਿਣ ਦੀ ਆਦਤ ਪੈ ਗਈ ਇਹਨਾਂ ਨੂੰ, ਤੇ ਜਿਹੜੇ ਨਾਰਮਲ ਹੈ ਉਹ ਛੱਡ ਦਿੰਦੇ। ਇੱਥੇ ਹੈ ਵੀ ਇਹ ਤੁਹਾਡੇ ਕੋਲ ਆਣਗੇ, ਤੁਹਾਨੂੰ ਪਿਆਰ ਕਰਨਗੇ, ਜਿਵੇਂ ਤੁਹਾਡੀ ਪਰਿਵਾਰ ਹੈ ਉਵੇਂ ਤੁਹਾਨੂੰ ਫੀਲ ਹੋਊਗਾ ਇਹਨਾਂ ਦੇ।
ਸੇਵਾ ਦਾ ਜਿਹੜਾ ਕੰਮ ਕਰ ਰਹੇ ਹਾਂ, ਅੱਜ ਮੈਨੂੰ ਇੱਥੇ ਜਦੋਂ ਦਾ ਗਊਸ਼ਾਲਾ ਬਣਿਆ ਚੌਦਾਂ ਸਾਲ ਹੋ ਗਏ ਤੇ ਮੈਂ ਇੱਥੇ ਹੀ ਨਿਰਪੱਖ ਸੇਵਾ ਕਰ ਰਿਹਾ।
ਕਹਿੰਦੇ ਹਨ ਕਿ ਬਿਸ਼ਨੋਈ ਸਮਾਜ ਦੁਨੀਆ ਦਾ ਸਭ ਤੋਂ ਵੱਡਾ ਜੀਵ ਪ੍ਰੇਮੀ ਹੈ। ਉਸ ਦੀ ਇੱਕ ਉਦਾਹਰਣ ਹੈ, ਅਸੀਂ ਇਸ ਸਮੇਂ ਮੌਜੂਦ ਹਾਂ ਸੁਖਚੈਨ ਪਿੰਡ ਦੀ ਗਊਸ਼ਾਲਾ ਦੇ ਵਿੱਚ, ਤੇ ਤੁਸੀਂ ਮੇਰੇ ਆਸੇ-ਪਾਸੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹਿਰਨ ਜਿਹੜੇ ਹੈਗੇ, ਨੀਲ ਗਾਏ ਹੈ, ਚਿੰਕਾਰਾ ਜਿਹੜੇ ਹੈਗੇ, ਇੱਥੇ ਜਿਹੜੇ ਆਮ ਜਿਹੜੇ ਦੇਖੇ ਜਾ ਸਕਦੇ ਆ। ਇਹ ਦੇਖਣ ਲਈ ਲੋਕਾਂ ਨੂੰ ਪੈਸੇ ਖਰਚ ਕਰਨੇ ਪੈਂਦੇ। ਇੱਥੇ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈਗਾ। ਇਸ ਦੇ ਨਾਲ ਹੀ ਜਿਹੜੀਆਂ ਘਾਇਲ ਜਿਹੜੀਆਂ ਹੁੰਦੀਆਂ ਹੈਗੀਆਂ, ਫੱਟੜ ਜਿਹੜੀਆਂ ਗਾਵਾਂ ਹੈਗੀਆਂ ਜਾਂ ਬੇਸਹਾਰਾ ਜਿਹੜੇ ਪਸ਼ੂ ਹੈਗੇ, ਉਹਨਾਂ ਦਾ ਇੱਥੇ ਇਲਾਜ ਕੀਤਾ ਜਾਂਦਾ, ਉੱਥੋਂ ਇਹਨਾਂ ਨੂੰ ਇੱਥੇ ਰੱਖਿਆ ਜਾਂਦਾ ਹੈਗਾ। ਅੱਜ ਅਸੀਂ ਇੱਥੇ ਪਹੁੰਚੇ ਹਾਂ ਸਿਰਫ ਇਹ ਦਿਖਾਉਣ ਲਈ ਕਿ ਲੋਕ ਜਿਸ ਤਰ੍ਹਾਂ ਦੇ ਨਾਲ ਜੇਕਰ ਗੱਲ ਆਉਂਦੀ ਹੈ, ਲਾਰੈਂਸ ਬਿਸ਼ਨੋਈ ਦੇ ਨਾਮ ਆਉਂਦਾ ਹੈ ਤਾਂ ਉਹਦੇ ਨਾਲ ਹੈਗਾ ਕਈ ਗੈਂਗਸਟਰ ਦਾ ਨਾਮ ਜੁੜਿਆ ਹੈਗਾ। ਲੋਕ ਜਿਹੜੇ ਆ ਉਸ ਛਵੀ ਨਾਲ ਦੇਖਦੇ ਆ, ਲੇਕਿਨ ਬਿਸ਼ਨੋਈ ਸਮਾਜ ਨੂੰ ਦੁਨੀਆ ਦਾ ਸਭ ਤੋਂ ਵੱਡਾ ਜੀਵ ਪ੍ਰੇਮੀ ਕਿਹਾ ਜਾਂਦਾ ਹੈ। ਉਸੇ ਦੀ ਉਦਾਹਰਣ ਹੈ ਸੁਖਚੈਨ ਪਿੰਡ ਦੇ ਵਿੱਚ ਬਣੀ ਹੋਈ ਗਊਸ਼ਾਲਾ। ਗਊਸ਼ਾਲਾ ਦੇ ਜਿਹੜੇ ਪ੍ਰਧਾਨ ਹੈ, ਅਹੁਦੇਦਾਰ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਲੋਕ ਜਿਹੜੇ ਹੈ ਦੁਨੀਆ ਦੇ ਸਭ ਤੋਂ ਵੱਡੇ ਜੀਵ ਪ੍ਰੇਮੀ ਕਹੇ ਜਾਂਦੇ। ਇੱਥੇ ਆਂਦਾ ਜਿਹੜਾ ਸਾਡਾ ਖਾਸ ਮਕਸਦ ਸੀਗਾ ਕਿ ਲਾਰੈਂਸ ਬਿਸ਼ਨੋਈ ਦਾ ਨਾਮ ਆਉਂਦਾ ਤਾਂ ਬਿਸ਼ਨੋਈ ਸ਼ਬਦ ਆਉਂਦਾ ਤਾਂ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਛਵੀ ਵੱਖਰੀ ਤਰ੍ਹਾਂ ਦੀ ਆਉਂਦੀ ਹੈ ਕਿ ਗੈਂਗਸਟਰ ਦੀ ਜਿਹੜੀ ਹੈ, ਲੇਕਿਨ ਜੇ ਗਊਸ਼ਾਲਾ ਦੇ ਵਿੱਚ ਇੱਥੇ ਆਉਂਦੇ ਹਾਂ ਤਾਂ ਇੱਥੇ ਸਾਨੂੰ ਦੇਖ ਕੇ ਅਲੱਗ ਇੱਕ ਛਵੀ ਤੁਹਾਡੀ ਦੇਖਣ ਨੂੰ ਮਿਲਦੀ ਕਿ ਤੁਸੀਂ ਜਿਹੜੇ ਹੈਗੇ ਜੀਵ ਪ੍ਰੇਮੀ ਹੋ। ਕਿਹਾ ਜਾਂਦਾ ਹੈਗਾ ਦੁਨੀਆ ਦੇ ਸਭ ਤੋਂ ਵੱਡੇ ਤੁਸੀਂ ਜੀਵ ਪ੍ਰੇਮੀ ਹੋ। ਜੇਕਰ ਪਸ਼ੂਆਂ ਦੀ ਗੱਲ ਕੀਤੀ ਜਾਵੇ, ਰੁੱਖਾਂ ਦੀ ਗੱਲ ਕੀਤੀ ਜਾਵੇ, ਤਾਂ ਤੁਹਾਡੇ ਸਮਾਜ ਵੱਲੋਂ ਜਿਹੜਾ ਹੈਗਾ ਕਈ ਤਰ੍ਹਾਂ ਦੇ ਬਲੀਦਾਨ ਵੀ ਦਿੱਤੇ ਗਏ ਹੈ। ਕੀ ਹੈ ਕੀ ਪੂਰਾ?
ਅਸਲ 'ਚ ਜੀ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਧਰਤੀ ਦੇ ਸਭ ਤੋਂ ਪਹਿਲਾਂ ਇਕੋ ਵਾਰੀਅਰਸ ਕਹਿ ਸਕਦੇ ਹੋ ਬਿਸ਼ਨੋਈ ਸਮਾਜ ਨੂੰ, ਤੇ ਅਸੀਂ ਪੇੜਾਂ ਵਾਸਤੇ ਤਿੰਨ ਸੌ ਤਰੇਹਠ ਪਹਿਲਾਂ ਵੀ ਸ਼ਹੀਦ ਹੋਏ ਸੀ, ਹੁਣ ਵੀ ਲੋਕ ਬਲੀਦਾਨ ਦੇ ਰਹੇ ਇਸ ਵਾਸਤੇ। ਤੇ ਜਾਨਵਰਾਂ ਵਾਸਤੇ ਜਿਵੇਂ ਅਸੀਂ ਇੱਥੇ ਵੀ ਰੈਸਕਿਊ ਸੈਂਟਰ ਬਣਾਇਆ, ਇੱਥੇ ਟਰੀਟਮੈਂਟ ਕਰਕੇ ਇਹਨਾਂ ਨੂੰ ਹਿਰਨਾਂ ਨੂੰ ਤੇ ਨੀਲ ਗਾਇ ਨੂੰ ਬਾਹਰ ਵਾਪਸ ਛੱਡਦੇ ਹਾਂ। ਤੇ ਆਪਣੇ ਕੋਲ ਗਾਇਆਂ ਵੀ ਹੈ ਸਾਢੇ ਪੰਜ ਸੌ ਦੇ ਕਰੀਬ ਗਊਸ਼ਾਲਾ 'ਚ, ਸਾਰੀ ਬੇਸਹਾਰਾ, ਕੋਈ ਦੁੱਧ ਵਾਲੀ ਨਹੀਂ ਹੈ, ਸਭ ਸੇਵਾ ਕਰਕੇ ਲੋਕ ਆਉਂਦੇ ਪਿੰਡ ਤੋਂ, ਬੱਚੇ ਵੀ ਆਉਂਦੇ ਸਵੇਰੇ ਤੇ ਬਾਕੀ ਲੋਕ ਆਉਂਦੇ, ਆਪਣੇ ਆਪ ਸੇਵਾ ਕਰਕੇ ਬਨੇ ਬਗੈਰ ਕਿਸੇ ਮਤਲਬ ਦੇ ਜਾਂ ਤੁਸੀਂ ਕਹਿ ਸਕਦੇ ਹੋ ਕਿਸੇ ਰੀਜ਼ਨ ਦੇ ਉਹ ਆ ਕੇ ਸੇਵਾ ਕਰਕੇ ਜਾਂਦੇ ਆ ਜੀ।
ਇਹ ਟੋਟਲ ਕਿੰਨੇ ਏਕੜ 'ਚ ਫਿਰ ਫੈਲੀ ਹੋਈ?
ਇਹ ਸਾਢੇ ਤੇਰਾਂ ਏਕੜ ਹੈ ਜੀ ਸਾਡੇ ਕੋਲ, ਆਮ ਪੰਚਾਇਤ ਦੀ ਹੈ ਜੀ।
ਅੱਛਾ ਅੱਛਾ, ਪੰਚਾਇਤ ਵੱਲੋਂ ਜਿਹੜੀ ਗਊਸ਼ਾਲਾ ਨੂੰ ਦਿੱਤੀ ਗਈ ਹੈ।
ਹਾਂਜੀ, ਪੰਚਾਇਤ ਵੱਲੋਂ ਮੱਤਾ ਪਾ ਕੇ ਗਊਸ਼ਾਲਾ ਨੂੰ ਦਿੱਤੀ ਹੋਈ ਹੈ ਜੀ।
ਤੇ ਫਿਰ ਹੋਰ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਇੱਥੇ ਸੇਵਾ ਕੀਤੀ ਜਾਂਦੀ ਹੈ ਫਿਰ?
ਇਹ ਤਾਂ ਸਾਰੇ ਬੇਸਹਾਰਾ ਜਿਹੜੀ ਗਾਂ ਹੋ ਗਈ ਜੀ ਤੇ ਹਿਰਨ ਤੇ ਨੀਲ ਗਾਏ, ਇਹਨਾਂ ਦੀ ਸੇਵਾ ਕਰ ਰਹੇ ਹਾਂ। ਪੰਛੀਆਂ ਵਾਸਤੇ ਅਸੀਂ ਬਣਾਏ ਛੋਟੀ ਜਿਹੜੀ ਚਿੜੀਆਂ ਆਪਣੇ ਖਤਮ ਹੋ ਰਹੀ ਸੀ, ਉਹਨਾਂ ਦੇ ਵਾਸਤੇ ਵੀ ਅਸੀਂ ਹੁਣ ਘੋਂਸਲਾ ਤੇ ਮੋਰਾਂ ਵਾਸਤੇ ਵੀ ਪ੍ਰੋਜੈਕਟ ਅਸੀਂ ਹੁਣ ਸਟਾਰਟ ਕਰ ਰਹੇ ਹਾਂ ਜੀ।
ਅੱਛਾ, ਇੱਥੇ ਮਤਲਬ ਰੱਖੇ ਜਾਣਗੇ ਜਿਹੜੇ ਹੈਗੇ, ਜੇਕਰ ਆਪਾਂ ਕਹਿੰਦੇ ਕਿ ਓਪਨ ਸੈਂਚੁਰੀ ਜਿਹੜੀ ਹੈਗੀ ਆ, ਉਹਦੇ ਵਿੱਚ ਕੋਈ ਫੱਟੜ ਹੋ ਜਾਂਦਾ, ਕੋਈ ਜਾਨਵਰ ਹੈ, ਉਸ ਨੂੰ ਫਿਰ ਲਿਆ ਕੇ ਇੱਥੇ ਰੈਸਕਿਊ ਕਰਕੇ ਫਿਰ ਇੱਥੇ ਉਹਦਾ ਇਲਾਜ ਕੀਤਾ ਜਾਂਦਾ?
ਹਾਂਜੀ, ਉੱਥੇ ਜਿਹੜੇ ਨਾਰਮਲ ਠੀਕ ਹੋ ਜਾਂਦੇ ਉਹਨਾਂ ਨੂੰ ਤਾਂ ਅਸੀਂ ਵਾਪਸ ਖੇਤਾਂ 'ਚ ਛੱਡ ਦਿੰਦੇ ਹਾਂ, ਜਿਹੜੇ ਥੋੜ੍ਹੇ ਘਾਇਲ ਜਾਂ ਕਮਜ਼ੋਰ ਹੈ ਉਹ ਇੱਥੇ ਹੀ ਰਹਿ ਜਾਂਦੇ ਸਾਡੇ ਕੋਲ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਇਹ ਅਸੀਂ ਬਾਹਰ ਨਹੀਂ ਛੱਡ ਸਕਦੇ ਕਿਉਂਕਿ ਇਹ ਇਨਸਾਨਾਂ ਕੋਲ ਰਹਿਣ ਦੀ ਆਦਤ ਪੈ ਗਈ ਇਹਨਾਂ ਨੂੰ, ਤੇ ਜਿਹੜੇ ਨਾਰਮਲ ਉਹ ਛੱਡ ਦਿੰਦੇ ਹਾਂ ਜੀ।
ਇਹ ਉਹ ਛੱਡ ਦਿੰਦੇ, ਫਿਰ ਉੱਥੇ ਜਿਹੜਾ ਵਾਪਸ ਜਿਹੜਾ ਹੈਗਾ ਆਪਣੇ ਪਰਿਵਾਰ 'ਚ ਚਲੇ ਜਾਂਦੇ, ਆਪਦੇ ਇਲਾਕੇ 'ਚ ਕਹਿ ਸਕਦੇ ਹਾਂ
ਹਾਂਜੀ, ਉਹ ਨਾਰਮਲ ਲਾਈਫ ਆਪਣੀ ਜਿਵੇਂ ਹੈ ਉਵੇਂ ਉਹ ਦੁਬਾਰਾ ਰਹਿਣ ਲੱਗ ਜਾਂਦੇ।
ਉੱਥੇ ਚਲੇ ਜਾਂਦੇ।
ਹਾਂਜੀ।
ਇਹ ਫਿਰ ਗਊਸ਼ਾਲਾ ਇਸ ਤਰ੍ਹਾਂ ਦੀ ਜਿਹੜੀ ਹੈ ਹੋਰ ਕਿਤੇ ਵੀ ਹੈ Punjab ਦੇ ਵਿੱਚ, ਜਾਂ ਕਹਿ ਸਕਦੇ ਹਾਂ ਕਿ ਆਪਾਂ ਏਸ਼ੀਆ ਦੀ ਪਹਿਲੀ ਹੈ ਕਿ ਜਿੱਥੇ ਮਤਲਬ ਹਿਰਨਾਂ ਨੂੰ ਇਲਾਜ ਕੀਤਾ ਜਾਂਦਾ? ਹਿਰਨ ਜਿਹੜੇ ਆਮ ਤੌਰ ਤੇ ਜਿਹੜਾ ਹੈਗਾ ਲੋਕਾਂ ਦੇ ਨਾਲ, ਤੁਹਾਡੇ ਨਾਲ, ਮੇਰੇ ਨਾਲ ਜਿਹੜਾ ਹੈਗਾ ਦੇਖਿਆ ਕਿ ਕੋਲੇ ਕੋਲੇ ਜਿਹੜੇ ਫਿਰਦੇ ਸੀਗੇ।
ਨਹੀਂ ਜੀ, ਇਹੀ ਹੈ, ਮਤਲਬ ਇਹ ਇੱਕ ਤਾਂ ਇੱਕ ਸੈਂਚੁਰੀ ਏਰੀਏ ਦੀ ਹੈ ਤੇ ਇੱਥੇ ਹੀ ਜ਼ਿਆਦਾ ਜਾਨਵਰ ਹੈ, ਤਾਂ ਕਿ ਇੱਥੇ ਈਜ਼ੀ ਵੀ ਇਹਨਾਂ ਨੂੰ ਟਰੀਟਮੈਂਟ ਕਰਕੇ ਬਾਹਰ ਛੱਡਣਾ। ਬਾਕੀ ਤਾਂ ਪੋਸੀਬਲ ਨਹੀਂ ਹੁੰਦਾ, ਬਾਹਰ ਖੇਤਾਂ 'ਚ ਛੱਡੀਏ ਤਾਂ ਮਾਰ ਦਿੰਦੇ, ਜਾਨਵਰ ਵੀ ਮਾਰ ਦਿੰਦੇ ਆ ਜੀ।
Punjab ਦੀ ਫਿਰ ਪਹਿਲੀ ਆ ਇਸ ਤਰ੍ਹਾਂ ਦੀ, Punjab ਦੀ ਪਹਿਲੀ ਜਿਹੜੀ ਆ ਇਹੀ ਹੈ ਕਿ ਜਿੱਥੇ ਜਿੱਥੇ ਆਪਾਂ ਖੁੱਲੇ ਅੱਖ ਨਾਲ ਨੇੜੇ ਜਿਹੜਾ ਆਪਾਂ ਇਹਨਾਂ ਨੂੰ ਹੱਥ ਵੀ ਲਾ ਸਕਦੇ ਹਿਰਨਾਂ ਨੂੰ ਤੇ ਦੇਖ ਵੀ ਸਕਦੇ।
ਹਾਂਜੀ, Punjab 'ਚ ਇਹੀ ਹੈ ਜੀ। ਹਾਂ, Punjab 'ਚ ਇਹੀ ਹੈ ਜੀ ਪਹਿਲੀ ਕਹਿ ਸਕਦੇ ਹੋ ਤੁਸੀਂ। ਹਾਂ, ਜਿਵੇਂ ਤੁਸੀਂ ਬਾਕੀ ਜੂ 'ਚ ਵੀ ਜਾਓਗੇ ਤਾਂ ਤੁਸੀਂ ਦੂਰੋਂ ਉਹਨਾਂ ਨੂੰ ਵੇਖ ਸਕਦੇ ਹੋ ਤੇ ਉਹਨਾਂ ਨੂੰ ਵੀ ਡਰ ਲੱਗਦਾ ਇਨਸਾਨਾਂ ਤੋਂ। ਇੱਥੇ ਇਹ ਵੀ ਇਹ ਤੁਹਾਡੇ ਕੋਲ ਆਣਗੇ, ਤੁਹਾਨੂੰ ਪਿਆਰ ਕਰਨਗੇ, ਜਿਵੇਂ ਤੁਹਾਡੀ ਪਰਿਵਾਰ ਹੈ ਉਵੇਂ ਤੁਹਾਨੂੰ ਫੀਲ ਹੋਊਗਾ ਇਹਨਾਂ ਦੇ ਨਾਲ ਆ ਕੇ।
ਤੇ ਫਿਰ ਇਹਦੀ ਜਿਹੜੀ ਇਹ ਮਦਦ ਕਿਸ ਤਰ੍ਹਾਂ ਦੇ ਮਿਲਦੇ, ਕਿਵੇਂ ਚਲਾਉਣੇ, ਕਿਵੇਂ ਸਾਰਾ ਕੁਝ?
ਵੈਸੇ ਤਾਂ ਚੰਦਾ ਆਮ ਲੋਕੀ ਦਿੰਦੇ ਆ ਜੀ। ਹੁਣ ਸਾਨੂੰ ਜਿਵੇਂ ਸਾਡੇ ਐਮ ਐਲ ਏ ਸਾਹਿਬ ਨੇ, ਗੋਲਡੀ ਜੀ ਮੁਸਾਫਿਰ ਜੀ ਨੇ ਹੁਣ ਸਾਨੂੰ ਕਰੀਬ ਡੇਢ ਕਰੋੜ ਦੇ ਕਰੀਬ ਸਾਨੂੰ ਚੰਦਾ ਦਿੱਤਾ ਹੈ ਜੀ। ਉਹਨਾਂ ਨੇ ਸ਼ੈੱਡ ਬਣਾਏ, ਪੰਜ ਸ਼ੈੱਡ ਹੈ ਜੀ, ਇੱਕ ਪਾਰਕ ਬਣਾਉਣਾ ਹੈ ਤੇ ਹੁਣ ਹੋਰ ਅੱਗੇ ਕੰਸਟਰਕਸ਼ਨ ਚੱਲ ਰਿਹਾ ਉਹਨਾਂ ਦਾ, ਤੇ ਕਾਫੀ ਸਾਡੀ ਮਦਦ ਕੀਤੀ ਹੈ ਉਹਨਾਂ ਨੇ।
ਬਿਲਕੁਲ ਹੈ, ਸ਼ਲਾਘਾਯੋਗ ਕਦਮ ਹੈ ਜੇਕਰ ਐਮਐਲਏ ਵੱਲੋਂ ਜਿਹੜਾ ਹੈਗਾ ਇਸ ਤਰ੍ਹਾਂ ਦੇ ਨਾਲ ਮਦਦ ਕੀਤੀ ਜਾਂਦੀ ਹੈ ਤਾਂ ਲੋਕਾਂ ਵਾਸਤੇ ਹੀ ਹੈਗਾ, ਲੋਕਾਂ ਦੇ ਨਾਲ ਜਿਹੜਾ ਹੈਗਾ ਆਪਾਂ ਪਸ਼ੂ ਪੰਛੀਆਂ ਨੂੰ ਜਿਹੜਾ ਹੈਗਾ ਆਪਾਂ ਬਚਾ ਸਕਦੇ ਹਾਂ।
ਜਾਨਵਰਾਂ ਨੂੰ ਜਿਹੜਾ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ। ਕੀ ਹੈ ਕਿ ਜੀ ਤੁਸੀਂ ਵੀ ਜਿਹੜਾ ਹੈਗਾ ਗਊਸ਼ਾਲਾ ਦੇ ਜਿਹੜੇ ਮੈਂਬਰ ਹੋ?
ਜੀ ਜੀ, ਇਹ ਸਰ ਇੱਥੇ ਨਾ ਸਾਡੇ ਜਿਵੇਂ ਬਿਸ਼ਨੋਈ ਸਮਾਜ ਦਾ ਏਰੀਆ ਹੈ, ਤੁਹਾਨੂੰ ਪਤਾ ਇੱਥੇ, ਅਤੇ ਸਾਨੂੰ ਸਾਡੇ ਗੁਰੂ ਮਹਾਰਾਜ ਨੇ ਵੀ ਸਾਨੂੰ ਦਿੱਤਾ ਆਦੇਸ਼ ਵੀ ਤੁਸੀਂ ਜੀਵਾਂ ਦੀ ਰੱਖਿਆ ਕਰਨੀ ਹੈ, ਨਸ਼ਾ ਨਹੀਂ ਕਰਨਾ ਜਾਂ ਪਰਿਆਵਰਨ ਦੀ ਰੱਖਿਆ ਕਰਨੀ ਹੈ। ਅਤੇ ਇਸ ਕਰਕੇ ਸਾਡਾ ਇੱਥੇ ਜਿਹੜਾ ਅੱਜ ਗਊਸ਼ਾਲਾ ਬਣਿਆ ਹੈ, ਇੱਥੇ ਨਾ ਕਿ ਸਿਰਫ ਕੋਈ ਇਹ ਜਿਹੜੀ ਕੋਈ ਦੁਧਾਰੂ ਪਸ਼ੂ ਜਾਂ ਕੋਈ ਹੋਰ ਬੇਸਹਾਰਾ ਗਊਆਂ, ਉਹਨਾਂ ਦੇ ਨਾਲ ਨਾਲ ਜਿਹੜੇ ਜੰਗਲੀ ਜੀਵਾਂ ਦਾ ਵੀ ਇੱਥੇ ਆ ਤੁਸੀਂ ਵੇਖਿਆ ਜੀ ਰੈਸਕਿਊ ਜਿਹੜਾ ਸੈਂਟਰ ਬਣਿਆ ਹੈ, ਅਤੇ ਉੱਥੇ ਸਾਡੇ ਜਿਹੜੇ ਸਮਾਜ ਦੇ ਲੋਕ ਹੈ ਉਹ ਆ ਕੇ ਇੱਥੇ ਇਹਨਾਂ ਦੀ ਸੇਵਾ ਕਰਦੇ ਆ ਜੀ। ਦਿਨੇ ਆ ਕੇ ਇਹਨਾਂ ਦਾ ਨੀਰਾ ਚਾਰਾ ਜਿਹੜਾ ਹੈ ਵੀ ਇਹ ਸੇਵਾ ਆਪਦੇ ਨਿਸਵਾਰਥ ਭਾਵ ਨਾਲ ਕਰਦੇ ਆ ਇੱਥੇ ਆ ਕੇ। ਅਤੇ ਜਿਹੜੀ ਗੱਲ ਆਪਾਂ ਕਰਦੇ ਹਾਂ ਵੀ ਕੋਈ ਸਮਾਜ ਨੂੰ ਜੀ ਬਦਨਾਮ ਕੀਤਾ ਜਾ ਰਿਹਾ ਹੈ, ਕੋਈ ਇੱਕ ਬੰਦੇ ਮਗਰ ਲੱਗੇ ਕਹਿੰਦੇ ਵੀ ਇਹ ਗੈਂਗਸਟਰ ਹੈ ਜਾਂ ਇਹ ਕਰਕੇ, ਅਤੇ ਇਹ ਮੈਂ ਚਾਹੁੰਦਾ ਵੀ ਉਹਨਾਂ ਦੀ ਮੈਂ ਸਖਤ ਨਿਖੇਧੀ ਕਰਨਾ ਚਾਹੁੰਦਾ ਕਿ ਤੁਸੀਂ ਉਹਨਾਂ ਲੋਕਾਂ ਨੂੰ ਅਜੇ ਬਿਸ਼ਨੋਈ ਸਮਾਜ ਬਾਰੇ ਪਤਾ ਹੀ ਨਹੀਂ ਜੀ। ਤੁਸੀਂ ਪਹਿਲਾਂ ਸਟੱਡੀ ਕਰੋ, ਬਿਸ਼ਨੋਈ ਸਮਾਜ ਬਾਰੇ ਪਤਾ ਕਰੋ, ਉਦੋਂ ਬਾਅਦ ਤੁਸੀਂ ਕੋਈ ਬੋਲਿਓ। ਜੇ ਅੱਜ ਸਾਰਾ ਜਿਹੜਾ ਵਿਸ਼ਵ ਹੈ ਜੇ ਪਰਿਆਵਰਨ ਪ੍ਰਤੀ ਜਿਹੜਾ ਚਿੰਤਾ ਕਰ ਰਿਹਾ ਹੈ ਵੀ ਪਰਿਆਵਰਨ ਨੂੰ ਬਚਾਓ ਜਾਂ ਪਾਣੀ ਨੂੰ ਬਚਾਓ, ਜੰਗਲੀ ਜੀਵਾਂ ਦੀ ਰੱਖਿਆ ਕਰੋ, ਪੇੜਾਂ ਦੀ ਰੱਖਿਆ ਕਰੋ, ਉਹ ਸਾਡੇ ਗੁਰੂ ਮਹਾਰਾਜ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਸਾਨੂੰ ਕਹਿ ਤਾ ਜੀ। ਜੇ ਸਾਰਾ ਵਿਸ਼ਵ ਉਸ ਗੱਲ 'ਤੇ ਗੁਰੂ ਮਹਾਰਾਜ ਦੀ ਸਿੱਖਿਆ 'ਤੇ ਚੱਲਦਾ ਤੇ ਅੱਜ ਸਾਨੂੰ ਇਸ ਗੱਲਾਂ 'ਤੇ ਨਹੀਂ ਆਉਣਾ ਪੈਂਦਾ ਕਿ ਕਿ ਥਾਂ ਥਾਂ ਕਿਤੇ ਹੁਣ ਜਿਵੇਂ ਇੱਥੇ ਨਸ਼ੇ ਦੇ ਪ੍ਰਤੀ ਕੈਂਪ ਲਗਾਏ ਜਾ ਰਹੇ ਹੈ, Punjab ਸਰਕਾਰ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਹੈ, ਅਤੇ ਇਹ ਮੈਂ ਸਮਝਦਾ ਵੀ ਇਹ ਗੱਲਾਂ ਸਾਨੂੰ ਨਹੀਂ ਕਰਨੀ ਪੈਂਦੀ ਜੇ ਗੁਰੂ ਮਹਾਰਾਜ ਦੀ ਸਿੱਖਿਆ ਦੇ ਉੱਤੇ ਆਪਾਂ ਚੱਲਦੇ ਅਤੇ ਇਹ ਮਸਲਾ ਇੰਨਾ ਜਿਹੜਾ ਭਿਆਨਕ ਰੂਪ ਜਿਹੜਾ ਹੈ ਉਹ ਹਾਸਿਲ ਨਹੀਂ ਕਰਦੇ।
ਇਹ ਜੇਕਰ ਸੁਖਚੈਨ ਗਊਸ਼ਾਲਾ ਦੀ ਗੱਲ ਕੀਤੀ ਜਾਵੇ, ਬਿਸ਼ਨੋਈ ਸਮਾਜ ਜਿਹੜਾ ਹੈਗਾ ਇੱਥੇ ਪ੍ਰਮੁੱਖਤਾ ਤੇ ਜਿਹੜਾ ਹੈਗਾ ਇਹਦੀ ਮਦਦ ਕਰਦਾ ਹੈਗਾ, ਲੇਕਿਨ ਬਾਕੀ ਸਮਾਜ ਦੇ ਲੋਕਾਂ ਵੱਲੋਂ ਵੀ ਜਿਹੜੇ ਮਦਦ ਦਿੱਤੀ ਜਾਂਦੀ ਹੈ, ਕੀ ਸਰਕਾਰ ਵੱਲੋਂ ਵੀ ਕੋਈ ਮਦਦ ਹੈ?
ਹਾਂਜੀ, ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਮਦਦ। ਇੱਥੇ ਸਾਡੇ ਆਪਣੇ ਹਲਕੇ ਦੇ ਮਾਨਯੋਗ ਐਮ ਐਲ ਏ ਸਾਹਿਬ ਅਮਨਦੀਪ ਸਿੰਘ ਜੀ ਗੋਲਡੀ ਮੁਸਾਫਿਰ ਜੀ, ਉਹਨਾਂ ਦੇ ਉਦਮ ਸਦਕਾ Punjab ਸਰਕਾਰ ਤੋਂ ਇੱਕ ਕਰੋੜ ਤੇ ਸੱਠ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ ਜੀ। ਉਹਨਾਂ ਵਿੱਚੋਂ ਇੱਕ ਕਰੋੜ ਰੁਪਏ ਤਾਂ ਜੇ ਆ ਗਏ, ਸ਼ੈੱਡ ਬਣੀ ਹੈ ਜਿਹੜੇ ਤੁਸੀਂ ਵਿਖਾਏ ਹੈ, ਅਤੇ ਸੱਠ ਲੱਖ ਰੁਪਈਆ ਹੋਰ ਆਉਣ ਵਾਲਾ ਹੈ, ਅਤੇ ਉਹਨਾਂ ਵਾਸਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਮਾਨਯੋਗ ਐਮ ਐਲ ਏ ਸਾਹਿਬ ਦਾ ਅਤੇ Punjab ਸਰਕਾਰ ਦਾ ਕਿ ਉਹਨਾਂ ਨੇ ਸਾਡੇ ਇਸ ਬੜਾ ਇਸ ਮਸਲੇ 'ਤੇ ਸਾਨੂੰ ਸਹਿਯੋਗ ਦਿੱਤਾ ਹੈ ਤਾਂ ਜੋ ਅਸੀਂ ਇਹਨਾਂ ਜੀਵਾਂ ਦੀ ਰੱਖਿਆ ਕਰ ਸਕੀਏ।
ਸੁਸ਼ੀਲ, ਤੁਸੀਂ ਇੱਥੇ ਸੰਭਾਲਦੇ ਹੋ ਸਾਰਾ, ਇਹ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਸਾਰਾ ਜਿਹੜਾ ਹੈਗਾ? ਕੀ ਇੱਥੇ ਜਿਹੜੀਆਂ ਤਨਖਾਹਾਂ ਲੱਗੀਆਂ ਜਿਹੜੀਆਂ, ਜੇਕਰ ਤੁਸੀਂ ਤੁਸੀਂ ਵੀ ਇੱਥੇ ਕੰਮ ਕਰਦੇ ਹੋ ਤਾਂ?
ਨਹੀਂ ਜੀ, ਤਨਖਾਹ ਜਿਹੜੇ ਸਾਡੇ ਲੇਬਰ ਵਰਗ ਹੈ ਉਹਨਾਂ ਦੀ ਤਨਖਾਹ ਹੈ, ਜਿਹੜੀ ਸਾਡੇ ਬੌਸ ਜੇ ਹੈ ਉਹ ਸੇਵਾ ਦੇ ਰਹੇ ਹੈ। ਅਸੀਂ ਇਸ ਗਊਸ਼ਾਲਾ 'ਚ ਸੇਵਾ ਦਾ ਜਿਹੜਾ ਕੰਮ ਕਰ ਰਹੇ ਹਾਂ। ਅੱਜ ਮੈਨੂੰ ਇੱਥੇ ਜਦੋਂ ਦਾ ਗਊਸ਼ਾਲਾ ਬਣਿਆ ਚੌਦਾਂ ਸਾਲ ਹੋ ਗਏ ਅਤੇ ਮੈਂ ਇੱਥੇ ਹੀ ਨਿਰਪੱਖ ਸੇਵਾ ਕਰ ਰਿਹਾ। ਸਾਡੇ ਨਾਲ ਸਾਡੇ ਪ੍ਰਧਾਨ ਜੀ ਜਿਹੜੇ ਸੰਜੇ ਜੀ ਨੇ, ਉਹ ਬਹੁਤ ਸਹਿਯੋਗ ਕਰਦੇ ਨੇ। ਅਕਸ਼ੇ ਬਾਈ ਜੀ ਬਹੁਤ ਸਹਿਯੋਗ ਕਰਦੇ ਹੈ। ਸਭ ਤੋਂ ਵੱਡਾ ਤੁਹਾਡਾ ਸਹਿਯੋਗ ਹੈ ਜੀ, ਜੋ ਸਾਨੂੰ ਆ ਕੇ ਇੱਥੇ ਸੰਭਾਲ ਲੈਂਦੇ ਹੋ ਤੇ ਸਾਡੀ ਜਿਹੜੀ ਤਕਲੀਫ ਹੈ ਉਹ ਅੱਗੇ ਤੁਸੀਂ ਦੱਸ ਦੱਸ ਦਿੰਦੇ ਹੋ। ਜਿਵੇਂ ਹਿਰਨਾਂ ਦੀ ਤੁਸੀਂ ਉਹ ਵਰਲਡ 'ਚ ਕੀਤੀ ਸੀਗੀ, ਉਸ ਤੋਂ ਵੀ ਬਿਸ਼ਨੋਈ ਸਮਾਨ ਸਮਾਜ ਦਾ ਲੋਕਾਂ ਨੂੰ ਪਤਾ ਲੱਗਿਆ। ਪਤਾ ਲੱਗਣ ਤੇ ਉਹ ਵੀ ਇੱਥੇ ਆਉਂਦੇ ਹੈ, ਹਿਰਨ ਦੇਖ ਕੇ ਜਾਂਦੇ ਹੈ, ਪ੍ਰੇਮ ਕਰਕੇ ਜਾਂਦੇ ਹੈ। ਹੁਣ ਜੋ ਸਾਡਾ ਕੰਮ ਚੱਲ ਰਿਹਾ ਹੈ, ਇਹ ਐਮ ਐਲ ਏ ਸਾਹਿਬ ਨੇ ਇੱਕ ਕਰੋੜ ਸੱਠ ਲੱਖ ਰੁਪਈਏ ਦਾ ਅਨੁਦਾਨ ਦਿੱਤਾ ਹੈ। ਇਹਦੇ ਵਿੱਚ ਕਰੋੜ ਰੁਪਈਏ ਦੇ ਸ਼ੈੱਡ ਉਹ ਬਣ ਚੁੱਕੇ ਨੇ ਤੇ ਇਹ ਗਊਸ਼ਾਲਾ ਜੋ ਹੈ ਹਮਾਰੀ ਛੱਤੀ ਬਰਾਦਰੀ ਕਾ ਹੈ, ਅਕੇਲਾ ਨੇ।
ਛੱਤੀ ਬਰਾਦਰੀਆਂ ਦਾ ਸਾਰੇ ਸਮਾਜ ਦਾ ਜਿਹੜਾ ਸਹਿਯੋਗ ਜਿਹੜਾ ਆਪਾਂ ਕਹਿ ਸਕਦੇ ਹਾਂ। ਪ੍ਰਧਾਨ ਜੀ, ਕਦੇ ਇਸ ਤਰ੍ਹਾਂ ਦਾ ਵੀ ਹੋਇਆ ਕਿ ਮਤਲਬ ਕੋਈ ਜਾਨਵਰ ਜਾਂ ਪਸ਼ੂ ਇਸ ਤਰ੍ਹਾਂ ਦਾ ਆਇਆ ਕਿ ਬੜਾ ਦਰਦ ਹੋਇਆ ਹੋਵੇ ਤੇ ਲੱਗਿਆ ਹੋਵੇ ਕਿ ਰੋਣ ਦਾ ਮਨ ਕੀਤਾ ਹੋਵੇ ਕਿ?
ਹਾਂ, ਕਈ ਵਾਰੀ ਇੱਕ ਸਾਡੇ ਕੋਲ ਕੋਈ ਗਾय ਸੀ, ਉਹਦੇ ਉੱਤੇ ਕਿਸੇ ਨੇ ਰਬੜ ਜਲਾ ਕੇ ਸੁੱਟਤਾ ਸੀ। ਉਹ ਕਰੀਬ ਦੋ ਸਾਲ ਤੱਕ ਉਹਦਾ ਟਰੀਟਮੈਂਟ ਹੋਇਆ ਤੇ ਇਸ ਗਰਮੀ ਦੇ ਮੌਸਮ 'ਚ ਫਿਰ ਉਹ ਖਰਾਬ ਹੋ ਜਾਂਦਾ ਸੀ ਤੇ ਬੜੀ ਦੁੱਖ ਨਾਲ ਉਹਦੀ ਐਂਡ ਜਿਹੜਾ ਹੈ ਬੜਾ ਹੋਇਆ ਜੀ।
ਅੱਛਾ ਜਿਹੜਾ ਅੱਛਾ, ਉਹਦੀ ਮੌਤ ਹੋ ਗਈ ਫਿਰ।
ਤੇ ਲੋਕ, ਹਾਂ ਜੀ, ਤੇ ਕਈ ਵਾਰ ਜਿਵੇਂ ਫੈਂਸਿੰਗ 'ਚ ਦੂਜੇ ਤਾਰ ਲੱਗੇ ਹੁੰਦੇ ਜੀ, ਕੋਬਰਾ ਵਾਇਰ ਜਿਹਨੂੰ, ਉਹਦੇ ਨਾਲ ਕੱਟ ਜਾਂਦੇ ਤੇ ਉਹਨਾਂ ਦੇ ਵਿੱਚ ਕੀੜੇ ਅੰਦਰ ਆ ਜਾਂਦੇ ਜੀ।
ਅੱਛਾ, ਕੋਬਰਾ ਵਾਇਰ ਜਿਹੜੇ,
ਕਈ ਵਾਰੀ ਤਾਂ ਉਹਨਾਂ 'ਚ ਮਤਲਬ ਆਪ ਵੇਖ ਨਹੀਂ ਸਕਦੇ, ਇੰਨੀ ਸਮੈਲ ਤੇ ਇੰਨੇ ਕੀੜੇ ਵਿੱਚ ਨਿਕਲਦੇ ਜੀ, ਤੇ ਬੜੀ ਮੁਸ਼ਕਲ ਨਾਲ ਉਹ ਬਚਦੀਆਂ, ਕੁਛ ਤਾਂ ਬਚਦੀ ਵੀ ਨਹੀਂ ਜੀ।
ਪਰ ਜਿਸ ਤਰ੍ਹਾਂ ਦੇ ਨਾਲ ਦੇਖਿਆ ਹੁਣ ਇਹ ਹਿਰਨ ਦਾ ਜਿਹੜਾ ਬੱਚਾ ਤੁਹਾਡੇ ਕੋਲ ਹੀ ਖੜਾ ਹੈਗਾ, ਤੁਸੀਂ ਦਾਣਾ ਖਿਲਾ ਰਹੇ ਸੀਗੇ, ਲੱਗਦਾ ਕਿ ਆਪਦੇ ਬੱਚਿਆਂ ਵਰਗਾ, ਬਿਲਕੁਲ ਬੱਚਿਆਂ ਤੋਂ ਵੀ ਜਿਹੜੇ ਜ਼ਿਆਦਾ ਪਿਆਰ।
ਬਿਲਕੁਲ ਜੀ, ਹੁਣ ਇਹਨਾਂ ਨੂੰ ਵੀ ਜਿਵੇਂ ਆਪਦਾ ਇਨਸਾਨ ਨੂੰ ਹੀ ਹੁਣ ਆਪਦਾ ਪਰਿਵਾਰ ਸਮਝਣ ਲੱਗ ਗਏ, ਤੇ ਮੈਂ ਤਾਂ ਇਹ ਕਹਿੰਦਾ ਵੀ ਲੋਕ ਆ ਕੇ ਵੇਖਣ ਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹ ਜਾਨਵਰ ਸਾਡੇ ਨਾਲ ਕਿੰਨੇ ਜੁੜੇ ਤੇ ਆਪਾਂ ਇਹਨਾਂ ਨਾਲ ਕਿਵੇਂ ਜੁੜਨਾ ਹੈ ਜੀ।
ਕਿਵੇਂ ਜੁੜਨਾ, ਬਿਲਕੁਲ ਹੈ ਨਾ, ਬੜਾ ਕੁਝ ਸਿੱਖਣ ਦਾ ਇਹਨਾਂ ਤੋਂ ਮੌਕਾ ਹੀ ਮਿਲਦਾ ਆਪਾਂ ਨੂੰ।
ਹਾਂਜੀ, ਬਿਲ ਹਾਂ ਜੀ, ਬਿਲਕੁਲ। ਜਿਵੇਂ ਕਈ ਇਹੋ ਜਿਹੇ ਪੌਦੇ ਹੈ ਜੀ, ਜਿਵੇਂ ਇੱਕ ਜਾਲ ਹੁੰਦਾ ਰਾਜਸਥਾਨ 'ਚ, ਉਹ ਸਿਰਫ ਹਿਰਨ ਖਾ ਕੇ ਉਹਦਾ ਸੀਡ ਜਦੋਂ ਬਾਹਰ ਨਿਕਲਦਾ ਫੇਰ ਹੀ ਉਹ ਪੋਸੀਬਲ ਹੈ ਧਰਤੀ 'ਤੇ ਲੱਗਣਾ, ਤੇ ਜੇ ਇਹ ਖਤਮ ਹੋ ਗਏ ਤਾਂ ਹੌਲੀ ਹੌਲੀ ਉਹ ਵੀ ਚੀਜ਼ ਖਤਮ ਹੋ ਜਾਣੀ।
ਅੱਛਾ, ਇਨਵਾਇਰਨਮੈਂਟ ਸਭ ਕੁਝ, ਵਾਤਾਵਰਨ ਜਿਹੜਾ ਆਪਣਾ ਨਾ।
ਹਾਂ ਜੀ, ਇਹ ਸਭ ਇੱਕ ਦੂਜੇ ਨਾਲ ਜੁੜਿਆ ਹੋਇਆ। ਜੇ ਆਪਾਂ ਇੱਕ ਚੀਜ਼ ਕੱਟ ਕਰਾਂਗੇ ਤਾਂ ਬਾਕੀ ਸਾਰੀ ਆਪੇ ਹੀ ਹੋ ਜਾਣੀ ਹੈ ਜੀ ਕੱਟ।
ਹੋਣੀਆਂ ਚਾਹੀਦੀਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗਊਸ਼ਾਲਾਵਾਂ, ਸਰਕਾਰ ਨੂੰ ਹੋਰ ਧਿਆਨ ਦੇਣ ਦੀ ਲੋੜ ਹੈ ਕਿ ਇਸ ਤਰ੍ਹਾਂ ਦੀ ਕੁਝ ਮਦਦ ਦਿੱਤੀ ਜਾਵੇ ਸਰਕਾਰ ਵੱਲੋਂ, ਹੋਰ
ਹਾਂਜੀ, ਐਵੇਂ ਜਿਵੇਂ ਪੋਸੀਬਲ ਨਹੀਂ ਹੈ ਕਿ ਪਿੰਡ ਆਪਦੇ ਸਤਰ ਤੇ ਚਲਾ ਸਕੇ, ਅਗਰ ਸਰਕਾਰ ਦੀ ਹੈਲਪ ਹੋਵੇ ਤਾਂ ਹਰ ਪਿੰਡ 'ਚ ਗਊਸ਼ਾਲਾ ਪੋਸੀਬਲ ਹੈ ਤੇ ਉਹ ਲੋਕ ਚਲਾ ਵੀ ਲੈਣਗੇ।
ਲੋਕ ਚਲਾ ਸਕਣ।
ਹਾਂਜੀ।
ਸੋ ਤੁਹਾਨੂੰ ਇੱਕ ਵਾਰੀ ਤਸਵੀਰਾਂ ਫੇਰ ਦਿਖਾ ਦਿੰਦੇ ਹਾਂ। ਅਸੀਂ ਸੁਖਚੈਨ ਗਊਸ਼ਾਲਾ ਦੇ ਵਿੱਚ ਹੈ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹਿਰਨ ਜਿਹੜੇ ਆ ਆਮ ਤੌਰ ਤੇ ਬਿਲਕੁਲ ਨੇੜੇ ਨੇੜੇ ਘੁੰਮ ਰਹੇ ਹੈਗੇ। ਬਿਲਕੁਲ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਲੱਗਦਾ, ਕਿਉਂਕਿ ਇਹ ਮਨੁੱਖ ਜਿਹੜੇ ਹੈਗੇ ਉਹਨਾਂ ਨੂੰ ਆਪਣਾ ਸਾਥੀ ਮੰਨਦੇ ਆ, ਉਹ ਵੀ ਐਸ ਗਊਸ਼ਾਲਾ ਜਾਂ ਫਿਰ ਕਹਿ ਸਕੀਏ ਕਿ ਬਿਸ਼ਨੋਈ ਸਮਾਜ ਦੇ ਲੋਕ ਹੋਣ ਦੇ ਨਾਤੇ, ਕਿਉਂਕਿ ਅਕਸਰ ਹੀ ਦੇਖਿਆ ਕਿ ਪਸ਼ੂ ਜਿਹੜੇ ਹੈਗੇ ਉਹ ਮਨੁੱਖਾਂ ਤੋਂ ਜਿਹੜੇ ਡਰਦੇ ਹੈਗੇ, ਕੋਲੇ ਨਹੀਂ ਰਹਿੰਦੇ, ਭੱਜ ਜਾਂਦੇ ਆ। ਲੇਕਿਨ ਗਊਸ਼ਾਲਾ ਦੇ ਵਿੱਚ ਹੈ ਇਹ ਜਿਹੜੇ ਆਪਣੇ ਆਪ ਨੂੰ ਸੇਫ ਮੰਨਦੇ ਆ, ਇਸੇ ਕਰਕੇ ਕਿ ਕਿਉਂਕਿ ਬਿਸ਼ਨੋਈ ਸਮਾਜ ਜਿਹੜਾ ਹੈਗਾ ਉਹ ਦੁਨੀਆ ਦਾ ਸਭ ਤੋਂ ਵੱਡਾ ਜੀਵ ਪ੍ਰੇਮੀ ਕਿਹਾ ਜਾਂਦਾ ਤੇ ਉਹਨਾਂ ਵੱਲੋਂ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਤੇ ਸੁਖਚੈਨ ਜਿਹੜੀ ਗਊਸ਼ਾਲਾ ਉਹ ਅੱਜ ਇੱਕ Punjab ਦੀ ਇਕਲੌਤੀ ਅਜਿਹੀ ਗਊਸ਼ਾਲਾ ਹੈ ਜੋ ਹੋਰਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਹੈਗੇ ਜੀਵ ਪ੍ਰੇਮੀ ਆ, ਉਹਨਾਂ ਦੇ ਲਈ ਇੱਕ ਮਿਸਾਲ ਬਣੀ ਹੋਈ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਵੱਲੋਂ ਇਹ ਅਜਿਹੇ ਜਿਹੜੇ ਗਊਸ਼ਾਲਾ ਹੈਗੀਆਂ, ਉਹਨਾਂ ਵਾਸਤੇ ਜਿਹੜੀ ਹੈ ਮਦਦ ਜਾਂ ਆਰਥਿਕ ਸਹਾਇਤਾ ਦੇਣੀ ਚਾਹੀਦੀ ਹੈ, ਤਾਂ ਜੋ ਅਜਿਹੀਆਂ ਗਊਸ਼ਾਲਾ ਖੁੱਲਣ ਤੇ ਜਿਹੜੇ ਜੀਵ ਜਿਹੜੇ ਹੈਗੇ ਉਹਨਾਂ ਨੂੰ ਜਿਹੜਾ ਬਚਾਇਆ ਜਾ ਸਕੇ, ਜਿਹੜੇ ਫੱਟੜ ਜਿਹੜੇ ਪਸ਼ੂ ਹੁੰਦੇ ਹੈਗੇ ਉਹਨਾਂ ਨੂੰ ਬਚਾਇਆ ਜਾ ਸਕੇ। ਅਵਤਾਰ ਗਿੱਲ, PTC news, Abohar.